ਦਾਸ ਦੋ ਸਾਲ ਹੋ ਗਏ ਝਾਰਖੰਡ ਵਿਖੇ ਗਿਆ। ਝਾਰਖੰਡ ਵਿਖੇ ਗਿਆ ਤੇ ਸ਼ਾਮ ਦਾ ਟਾਈਮ ਸੀਗਾ ਕਥਾ ਦਾ। ਕਥਾ ਕਰਨ ਤੋਂ ਪਹਿਲਾਂ ਨਾ ਕੁਝ ਵੀਰ ਲੈ ਗਏ ਸੀ ਗੁਰਦੁਆਰਾ ਸਾਹਿਬ, ਤੇ ਅਸੀਂ ਇੱਕ ਥੱਲੇ ਇੱਕ ਕਮਰੇ ਦੇ ਵਿੱਚ ਬੈਠੇ ਹੋਏ। ਜਦੋਂ ਕਮਰੇ ਵਿੱਚ ਬੈਠੇ ਹੋਏ ਤੇ ਇੱਕ ਬਜ਼ੁਰਗ ਬਾਪੂ ਜੀ ਆਏ। ਬਜ਼ੁਰਗ ਬਾਪੂ ਜੀ ਆ ਕੇ ਪਤਾ ਕੀ ਕਹਿੰਦੇ ਨੇ? ਉਹ ਕਹਿੰਦੇ ਜੀ ਵੇਖੋ ਇਹਨਾਂ ਗ੍ਰੰਥੀਆਂ ਦੇ ਵੱਲ, ਇਹ ਤਾਂ ਕੇਵਲ ਆਪਣੀ ਡਿਊਟੀ ਨਿਭਾਉਂਦੇ ਨੇ, ਸੇਵਾ ਨਹੀਂ ਕਰਦੇ। ਮੈਂ ਕਿਹਾ ਚੰਗਾ ਠੀਕ ਹੈ ਬਾਪੂ ਜੀ। ਇੱਕ ਵਾਰੀ ਸੁਣ ਲਿਆ ਮੈਂ। ਬਾਪੂ ਜੀ ਫਿਰ ਦੋ ਮਿੰਟ ਬਾਅਦ, ਦੇਖੋ ਇਹਨਾਂ ਗ੍ਰੰਥੀਆਂ ਦੇ ਵੱਲ, ਇਹ ਤਾਂ ਕੇਵਲ ਡਿਊਟੀ ਕਰਦੇ ਨੇ ਆਪਣੀ, ਇਹ ਸੇਵਾ ਨਹੀਂ ਕਰਦੇ, ਇਹ ਡਿਊਟੀ ਕਰਦੇ ਨੇ। ਮੈਂ ਕਿਹਾ ਬਾਪੂ ਜੀ ਠੀਕ ਹੈ ਜੀ। ਬਾਪੂ ਹਟੇ ਹੀ ਨਾ। ਫੇਰ ਬਾਰ-ਬਾਰ ਬਾਪੂ ਦੇ ਕਹਿਣ ਦਾ ਮਤਲਬ ਇਹ ਸੀਗਾ ਵੀ ਤੁਸੀਂ ਹੁਣੇ ਜਾ ਕੇ ਉੱਤੇ ਕਥਾ ਕਰਨੀ ਹੈ ਤੇ ਗ੍ਰੰਥੀਆਂ ਨੂੰ ਜਰਾ ਤਾੜਨਾ ਕਰਿਓ। ਬਾਪੂ ਦੇ ਕਹਿਣ ਦਾ ਭਾਵ ਸੀਗਾ। ਮੈਂ ਬਾਪੂ ਜੀ ਨੂੰ ਪੁੱਛਿਆ, ਮੈਂ ਕਿਹਾ ਬਾਪੂ ਜੀ ਪ੍ਰਬੰਧਕ ਕਮੇਟੀ ਚੋਂ? ਕਹਿੰਦੇ ਹਾਂਜੀ। ਮੈਂ ਕਿਹਾ ਗ੍ਰੰਥੀ ਸਿੰਘ ਨੂੰ ਤਨਖਾਹ ਕਿੰਨੀ ਦਿੰਦੇ ਹੋ? ਕਹਿੰਦੇ ਜੀ ਪੰਜ ਹਜ਼ਾਰ। ਮੈਂ ਕਿਹਾ ਤੁਹਾਡੀ ਤਨਖਾਹ ਕਿੰਨੀ ਹੋਏ ਹੈਗੀ ਆ? ਕਹਿੰਦੇ ਜੀ ਪੱਚੀ ਹਜ਼ਾਰ। ਮੈਂ ਕਿਹਾ ਗ੍ਰੰਥੀ ਦੀ ਪੰਜ ਹਜ਼ਾਰ, ਤੁਹਾਡੀ ਪੱਚੀ ਹਜ਼ਾਰ, ਘਰ 'ਚ ਐਲ ਈ ਡੀ ਹੈਗਾ? ਐਲ ਈ ਡੀ ਹੈਗਾ ਘਰ ਵਿੱਚ? ਕਹਿੰਦੇ ਹਾਂਜੀ ਹੈਗਾ। ਮੈਂ ਕਿਹਾ ਵਾਸ਼ਿੰਗ ਮਸ਼ੀਨ ਕਿਹੜੀ ਕੰਪਨੀ ਦੀ ਰੱਖੀ ਹੈ? ਉਹ ਵੀ ਵਧੀਆ ਕੰਪਨੀ ਦੀ, ਐਲ ਜੀ ਦੀ ਹੈ ਜੀ। ਮੈਂ ਕਿਹਾ ਗੱਡੀ ਕਿਹੜੀ ਤੁਹਾਡੇ ਕੋਲ? ਗੱਡੀ ਦਾ ਨਾਂ ਗਿਣਾਇਆ, ਉਹ ਵੀ ਬੜੀ ਮਹਿੰਗੀ ਗੱਡੀ। ਮੈਂ ਕਿਹਾ ਏਸੀ ਹੈਗਾ ਘਰ ਵਿੱਚ? ਬਾਪੂ ਨੇ ਸਿਰ ਹਾਂ ਹਿਲਾਇਆ। ਮੈਂ ਕਿਹਾ ਤੁਹਾਡੇ ਕੋਲ ਇੰਨਾ ਸਾਰਾ ਕੁਝ ਹੈ, ਅੱਛਾ ਤੁਹਾਡੇ ਮੁੰਡੇ ਉਹ ਵੀ ਹੋਣਗੇ, ਜੌਬ ਵਗੈਰਾ ਕਰਦੇ ਹੋਣਗੇ? ਕਹਿੰਦੇ ਹਾਂਜੀ ਕਰਦੇ ਨੇ। ਮੈਂ ਕਿੰਨੀ ਕੁ ਤਨਖਾਹ ਲੈਂਦੇ ਨੇ? ਕਹਿੰਦੇ ਵੀਹ ਵੀਹ ਪੱਚੀ ਪੱਚੀ ਹਜ਼ਾਰ ਤਾਂ ਹੈ ਹੀ ਹੈ, ਦੋ ਮੁੰਡੇ ਨੇ ਮੇਰੇ, ਤਨਖਾਹ ਉਹਨਾਂ ਦੀ ਇੰਨੀ ਹੈਗੀ ਹੈ। ਮੈਂ ਕਿਹਾ ਤੁਹਾਡੇ ਘਰ ਦੇ ਵਿੱਚ ਜੇ ਹਿਸਾਬ ਕਿਤਾਬ ਲਾਈਏ ਮਹੀਨੇ ਦਾ ਸੱਠ ਤੋਂ ਲੈ ਕੇ ਸੱਤਰ ਹਜ਼ਾਰ ਰੁਪਈਆ ਆ ਰਿਹਾ, ਤੁਸੀਂ ਆਪ ਵੀ ਕਮਾ ਰਹੇ ਹੋ, ਤੁਹਾਡੇ ਦੋ ਬੱਚੇ ਵੀ ਕਮਾ ਰਹੇ ਨੇ, ਤੁਹਾਡਾ ਗੁਜ਼ਾਰਾ ਕਿੰਨੇ ਚ ਹੁੰਦਾ? ਕਹਿੰਦੇ ਜੀ ਪੈਂਤੀ ਚਾਲੀ ਹਜ਼ਾਰ ਰੁਪਈਆ। ਮੈਂ ਕਿਹਾ ਤੁਹਾਡਾ ਪਰਿਵਾਰ ਇੰਨਾ ਹੈਗਾ, ਤੁਸੀਂ ਆਪਣੇ ਮੂੰਹੋਂ ਆਖਿਆ ਵੀ ਮਹੀਨੇ ਦਾ ਸਾਡਾ ਇੰਨਾ ਖਰਚਾ ਹੋ ਰਿਹਾ, ਬਿਜਲੀ ਦੇ ਬਿੱਲ ਦੇਣੇ ਨੇ, ਪਾਣੀ ਦਾ ਬਿੱਲ ਦੇਣਾ ਏ, ਹੋਰ ਘਰ ਦੇ ਵਿੱਚ ਲੋੜਾਂ ਹੁੰਦੀਆਂ ਨੇ, ਕਰਿਆਨੇ ਦਾ ਸਮਾਨ ਲੈ ਕੇ ਆਉਣਾ ਏ, ਅਨੇਕਾਂ ਹੋਰ ਲੋੜਾਂ ਹੁੰਦੀਆਂ। ਉਹ ਤੁਸੀਂ ਸਾਰੇ ਗ੍ਰਸਤੀ ਬੈਠੇ ਹੋ, ਤੁਹਾਨੂੰ ਪਤਾ ਕਿਹੜੀਆਂ-ਕਿਹੜੀਆਂ ਲੋੜਾਂ ਹੁੰਦੀਆਂ, ਤੇ ਉਹਨਾਂ ਲੋੜਾਂ ਨੂੰ ਪੂਰੇ ਕਰਦਿਆਂ ਕਰਦਿਆਂ ਜੇ ਮੈਂ ਜ਼ਿਆਦਾ ਨਾ ਆਖਾਂ ਵੀਹ ਪੱਚੀ ਹਜ਼ਾਰ ਰੁਪਈਆ ਮਹੀਨੇ ਦਾ ਹਰ ਕਿਸੇ ਦਾ ਲੱਗਦਾ ਹੋਵੇਗਾ। ਸਹਿਮਤ ਹੋ ਜੀ ਇਸ ਗੱਲ ਨਾਲ? ਸਹਿਮਤ ਹੋ? ਵੀਹ ਪੱਚੀ ਹਜ਼ਾਰ ਤੇ ਲੱਗਦਾ ਹੀ ਹੋਵੇਗਾ ਨਾ। ਤੇ ਗ੍ਰੰਥੀ ਨੂੰ ਆਖਿਆ ਜਾਂਦਾ ਤੂੰ ਪੰਜ ਹਜ਼ਾਰ 'ਚ ਗੁਜ਼ਾਰਾ ਕਰ ਲੈ, ਬੜੀ ਕਮਾਲ ਦੀ ਗੱਲ ਨਹੀਂ ਹੈ?
ਇੱਦਾਂ ਹੀ ਹੈ ਨਾ। ਤੁਹਾਨੂੰ ਪਤਾ ਮੈਂ ਅੱਜ ਤੱਕ ਡਿਊਟੀ ਨਹੀਂ ਕੀਤੀ, ਮੈਂ ਕਿਤੇ ਡਿਊਟੀ ਨਹੀਂ ਕੀਤੀ ਅੱਜ ਤੱਕ। ਜਿੱਥੇ ਵੀ ਵਿਚਰਦਾ ਵਾਂ ਖੁੱਲ੍ਹੇ ਤੌਰ ਦੇ ਉੱਤੇ ਵਿਚਰਦਾ। ਪਤਾ ਕਿਉਂ? ਕਿਉਂਕਿ ਪਹਿਲੀ ਗੱਲ ਤੇ ਉਹਨੂੰ ਇੱਕ ਗੱਲ ਆਖ ਦਿੱਤੀ ਵੀ ਤੂੰ ਪੰਜ ਹਜ਼ਾਰ ਤੇ ਗੁਜ਼ਾਰਾ ਕਰ, ਕਿਸੇ ਦਾ ਗੁਜ਼ਾਰਾ ਪੰਜ ਹਜ਼ਾਰ ਦੇ ਉੱਤੇ ਨਹੀਂ ਹੁੰਦਾ। ਉਹ ਵਿਚਾਰਾ ਗ੍ਰੰਥੀ ਜਿਹੜਾ ਅੱਡੀਆਂ ਰਗੜਦਾ ਹੋਇਆ ਮਰ ਜਾਵੇਗਾ, ਉਹਦੀ ਤਨਖਾਹ ਛੇ ਹਜ਼ਾਰ ਤੋਂ ਉੱਤੇ ਨਹੀਂ ਜਾਂਦੀ। ਇਸ ਗੱਲ ਨਾਲ ਤੁਹਾਨੂੰ ਸਹਿਮਤ ਹੋਣਾ ਪਵੇਗਾ। ਮੈਂ ਕੇਵਲ ਇੱਕ ਥਾਂ ਦੀ ਗੱਲ ਨਹੀਂ ਕਰ ਰਿਹਾ, ਹੋ ਸਕਦਾ ਨੱਬੇ ਪਰਸੈਂਟ ਹਾਲ ਇਹ ਜੇ, ਦਸ ਪਰਸੈਂਟ ਹੋ ਸਕਦਾ ਕਿਤੇ ਚੰਗੇ ਪ੍ਰਬੰਧਕ ਹੋਣ ਤੇ ਉੱਥੇ ਤਨਖਾਹਾਂ ਵੱਧ ਵੀ ਹੋਣ, ਪਰ ਨੱਬੇ ਪਰਸੈਂਟ ਜਿਹੜਾ ਹਾਲ ਜਿਹੜਾ ਹੈ ਨਾ ਉਹ ਇਹੀ ਹੈ ਆਲ ਓਵਰ। ਕਿਉਂਕਿ ਗਲਤੀ ਜਿਹੜੀ ਹੈ ਨਾ ਉਹ ਕਿਤੇ ਨਾ ਕਿਤੇ ਪ੍ਰਬੰਧਕ ਕਮੇਟੀਆਂ ਦੀ ਵੀ ਵੇਖਣ ਨੂੰ ਮਿਲਦੀ ਹੈ, ਗਲਤੀ ਜਿਹੜੀ ਹੈ ਉਹ ਸਾਡੇ ਵਰਗੇ ਪ੍ਰਚਾਰਕਾਂ ਦੀ ਵੀ ਹੈ, ਗਲਤੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਰਾਗੀਆਂ ਗ੍ਰੰਥੀਆਂ ਦੀ ਵੀ ਹੈ ਤੇ ਕਿਤੇ ਨਾ ਕਿਤੇ ਸੰਗਤ ਦੀ ਵੀ ਹੈ। ਇਹ ਮੰਨਣਾ ਪਵੇਗਾ। ਕਈ ਵਾਰੀ ਹੁਣ ਆਮ ਅਸੀਂ ਆਖਦੇ ਹਾਂ ਵੀ ਸਾਡੇ ਘਰ ਦੇ ਵਿੱਚ ਹਰ ਇੱਕ ਚੀਜ਼ ਹੋਵੇ, ਐਲ ਈ ਡੀ ਹੋਵੇ, ਗੱਡੀ ਹੋਵੇ, ਏਸੀ ਹੋਵੇ। ਹੁਣ ਆਪਣੇ ਘਰ 'ਚ ਏਸੀ ਚਾਹੀਦਾ ਏ, ਪਰ ਗ੍ਰੰਥੀ ਜਿਹੜਾ ਹੈ ਨਾ ਸਾਰੀ ਜ਼ਿੰਦਗੀ ਪੱਖੇ 'ਚ ਹੀ ਲੰਘਾ ਦੇਵੇ। ਇਹ ਸਾਡੇ ਲੋਕਾਂ ਦੀ ਸੋਚ ਹੈ। ਸਾਨੂੰ ਏਸੀ ਚਾਹੀਦਾ, ਅੱਛਾ ਸਾਨੂੰ ਐਲ ਈ ਡੀ ਚਾਹੀਦੀ ਹੈ, ਗ੍ਰੰਥੀ ਕੋਲ ਤਾਂ ਬਲੈਕ ਐਂਡ ਵਾਈਟ ਟੀਵੀ ਹੋਣਾ ਚਾਹੀਦਾ ਜੀ, ਉਹਨੂੰ ਕੀ ਲੋੜ ਹੈ? ਇਹ ਸਾਡੇ ਲੋਕਾਂ ਦੀ ਅੱਜ ਸਾਈਕੀ, ਸਾਡੇ ਲੋਕਾਂ ਦੀ ਸੋਚ ਬਣ ਚੁੱਕੀ। ਰਾਜਸਥਾਨ ਮੈਂ ਸ਼੍ਰੀ ਗੰਗਾ ਨਗਰ ਗਿਆ, ਉੱਥੇ ਮੈਨੂੰ ਇੱਕ ਮਿਲਦਾ ਏ, ਉੱਥੇ ਮੈਨੂੰ ਗ੍ਰੰਥੀ ਸਿੰਘਾਂ ਨੇ ਸੱਦਿਆ, ਵਾਹਵਾ ਸਾਰੇ ਗ੍ਰੰਥੀ ਸਿੰਘ ਇਕੱਠੇ ਹੋਏ, ਮੇਰੇ ਕੋਲ ਆਏ, ਮੈਨੂੰ ਆ ਕੇ ਪਤਾ ਕੀ ਕਹਿੰਦੇ? ਕਹਿੰਦੇ ਭਾਈ ਸਾਹਿਬ ਜੀ ਜਰਾ ਸਟੇਜ ਤੇ ਬੋਲਦੇ ਹੋ, ਸਾਨੂੰ ਤਨਖਾਹ ਪਤਾ ਕਿੰਨੀ ਦਿੰਦੇ ਨੇ? ਢਾਈ ਹਜ਼ਾਰ ਰੁਪਈਆ। ਢਾਈ ਹਜ਼ਾਰ ਰੁਪਈਆ ਦਿੰਦੇ ਤੇ ਬਾਅਦ ਚ ਨਾ ਸਾਨੂੰ ਕਹਿੰਦੇ ਵੀ ਜਾ ਕੇ ਨਾ ਪਿੰਡ ਚੋਂ ਗਜਾ ਕਰ ਲਿਆਓ ਜਾ ਕੇ। ਗਜਾ ਦਾ ਮਤਲਬ ਵੀ ਡੋਲੂ ਲੈ ਜਿਓ, ਕੋਈ ਕੁਝ ਪਾ ਦੂਗਾ ਉਹ 'ਚ, ਕੋਈ ਕੁਝ ਪਾ ਦੂਗਾ, ਕੋਈ ਕੁਝ ਪਾ ਦੂਗਾ। ਕਹਿੰਦੇ ਆ ਗਜਾ ਵਾਲਾ ਕੰਮ ਜਿਹੜਾ ਏ ਉਹ ਸਾਨੂੰ ਕਰਨਾ ਪੈਂਦਾ। ਢਾਈ ਹਜ਼ਾਰ ਰੁਪਈਆ ਤਨਖਾਹ। ਤੁਸੀਂ ਹਾਲਾਤ ਵੇਖੋ ਨਾ। ਮੈਨੂੰ ਕੋਈ ਅੱਜ ਨੌਜਵਾਨ ਵੀਰ ਆਖੇ ਨਾ ਵੀ ਮੈਂ ਇਸ ਲਾਈਨ ਦੇ ਵਿੱਚ ਆਉਣਾ ਏ, ਮੈਂ ਇਹਨੂੰ ਇੱਕ ਗੱਲ ਪੁੱਛਦਾ ਹੁੰਨਾ, ਮੈਂ ਕਿਹਾ ਮਿਹਨਤ ਕਿੰਨੀ ਕਰੇਗਾ? ਮਾਤਾ ਜੀ ਆਪਣੀਆਂ ਗੱਲਾਂ ਆਪਾਂ ਘਰ ਜਾ ਕੇ ਕਰ ਲਾਂਗੇ, ਹਨਾ। ਤੇ ਮੈਂ ਇਹਨੂੰ ਪੁੱਛਦਾ ਹੁੰਨਾ, ਮੈਂ ਕਿਹਾ ਮਿਹਨਤ ਕਿੰਨੀ ਕਰੇਗਾ ਭਰਾਵਾ? ਕਹਿੰਦਾ ਮਿਹਨਤ ਕਰ ਲਵਾਂਗੇ। ਮੈਂ ਕਿਹਾ ਮਿਹਨਤ ਜੇ ਤੂੰ ਇਸ ਲਾਈਨ 'ਚ ਆਉਣਾ ਏ ਤੇ ਇੰਨੀ ਜ਼ਿਆਦਾ ਮਿਹਨਤ ਕਰੀਂ ਕਿ ਕਿਸੇ ਗੁਰਦੁਆਰੇ ਵਿੱਚ ਗ੍ਰੰਥੀ ਨਾ ਲੱਗੀ, ਤਾਂ ਕਿ ਖੁੱਲ੍ਹੇ ਤੌਰ ਦੇ ਉੱਤੇ ਤੂੰ ਵਿਚਰ ਸਕੇ, ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਜਾ ਕੇ ਤੂੰ ਆਪਣੇ ਬਲਬੂਤੇ ਦੇ ਉੱਤੇ ਪ੍ਰਚਾਰ ਕਰ ਸਕੇ। ਇੰਨੀ ਮਿਹਨਤ ਕਰੀਂ ਕਿ ਪ੍ਰਬੰਧਕ ਤੈਨੂੰ ਸੱਦਣ ਵਾਸਤੇ ਮਜਬੂਰ ਹੋਣ। ਪਰ ਜੇ ਤੂੰ ਆਖੇਂਗਾ ਨਾ ਮੈਂ ਫਲਾਣੀ ਜਗ੍ਹਾ ਦੇ ਉੱਤੇ ਜਾ ਕੇ ਕਿਤੇ ਡਿਊਟੀ ਕਰ ਲਵਾਂਗਾ ਤੇ ਡਿਊਟੀ ਕਰਕੇ ਪ੍ਰਚਾਰ ਕਰ ਲਵਾਂਗਾ, ਮੈਂ ਉਹਨੂੰ ਆਖਿਆ, ਮੈਂ ਕਿਹਾ ਛੇ ਮਹੀਨੇ ਤੋਂ ਬਾਅਦ ਇੱਕ ਗੁਰਦੁਆਰੇ 'ਚ ਨਹੀਂ ਕੱਢੇਗਾ ਜੇ ਤੂੰ ਗੁਰਮਤਿ ਦੀ ਗੱਲ ਕਰਨੀ ਹੈ ਤਾਂ। ਹਾਂ, ਜੇ ਕੋਈ ਮਨਮਤ ਵਾਲੀਆਂ ਗੱਲਾਂ ਕਰਨੀਆਂ ਫਿਰ ਭਾਵੇਂ ਸਾਰੀ ਜ਼ਿੰਦਗੀ ਲੱਗਾ ਰਹੀਂ, ਫਿਰ ਕੋਈ ਤੈਨੂੰ ਕੁਝ ਨਹੀਂ ਆਖੇਗਾ। ਹੁੰਦਾ ਇਦਾਂ ਹੀ ਹੈ ਜੀ।
ਹੁਣ ਵਿਚਾਰਿਆਂ ਦੀ ਤਨਖਾਹ ਵੀ ਘੱਟ, ਉਤੋਂ ਉਹਨੂੰ ਆਖਿਆ ਜਾਂਦਾ ਤੂੰ ਸਾਡੇ ਕਹੇ ਮੁਤਾਬਕ ਚੱਲ। ਫਿਰ ਉਹ ਗ੍ਰੰਥੀ ਸਿੰਘ ਨਾ ਤਿੰਨ ਸਾਲ ਦਾ ਕੋਰਸ ਕਰਕੇ ਆਇਆ ਹੁੰਦਾ, ਮੇਰੇ ਵਰਗਾ ਪ੍ਰਚਾਰਕ ਤਿੰਨ ਸਾਲ ਦਾ ਕੋਰਸ ਕੀਤਾ ਹੁੰਦਾ, ਉਹਨੂੰ ਸਾਰਾ ਕੁਝ ਪੜ੍ਹਾਇਆ ਗਿਆ ਹੁੰਦਾ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ, ਅਕਾਲ ਤਖਤ ਸਾਹਿਬ ਵੱਲੋਂ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਵੀ ਉਹਨੂੰ ਪੜ੍ਹਾਈ ਗਈ ਹੁੰਦੀ ਹੈ, ਸਾਰਾ ਕੁਝ ਉਹਨੂੰ ਦੱਸਿਆ ਗਿਆ ਹੁੰਦਾ ਵੀ ਅੱਜ ਇਸ ਮਰਿਆਦਾ ਦੇ ਮੁਤਾਬਕ ਤੁਰਨਾ ਤੂੰ, ਜੋ ਜੋ ਅਕਾਲ ਤਖਤ ਸਾਹਿਬ ਦੀ ਮਰਿਆਦਾ ਕਹਿ ਰਹੀ ਹੈ ਇਸ ਮੁਤਾਬਕ ਤੁਰਨਾ। ਹੁਣ ਉਹ ਤਿੰਨ ਸਾਲ ਦਾ ਕੋਰਸ ਕਰਕੇ ਆਇਆ, ਤਿੰਨ ਸਾਲ ਦਾ ਪੜ੍ਹ ਕੇ ਆਇਆ, ਹੁਣ ਜਦੋਂ ਕਿਤੇ ਗੁਰਦੁਆਰਾ ਸਾਹਿਬ ਵਿੱਚ ਜਾਂਦਾ ਹੈ ਨਾ, ਪ੍ਰਬੰਧਕ ਜਿਹੜੇ ਹੁੰਦੇ ਨੇ, ਸਾਰਿਆਂ ਦੀ ਗੱਲ ਨਹੀਂ ਮੈਂ ਕਰਦਾ, ਨੱਬੇ ਪਰਸੈਂਟ ਪ੍ਰਬੰਧਕ ਜਿਹੜੇ ਨੇ ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ ਗੁਰਮਤਿ ਬਾਰੇ। ਦਸ ਪਰਸੈਂਟ ਪ੍ਰਬੰਧਕ ਹੈਗੇ ਨੇ ਜਿਹੜੇ ਵਾਕਈ ਗੁਰਮਤਿ ਦੇ ਉੱਤੇ ਪਹਿਰਾ ਦਿੰਦੇ ਨੇ, ਕੋਈ ਸ਼ੱਕ ਵਾਲੀ ਗੱਲ ਨਹੀਂ ਇਹਦੇ ਵਿੱਚ। ਪਰ ਮੇਰਾ ਤਜਰਬਾ ਹੈ ਜੀ, ਜਿੰਨੇ ਸਾਲ ਮੈਨੂੰ ਵਿਚਰਦਿਆਂ ਹੋ ਗਏ, ਦੋ ਹਜ਼ਾਰ ਅੱਠ ਤੋਂ ਲੈ ਕੇ ਦੋ ਹਜ਼ਾਰ ਪੰਦਰਾਂ ਚੱਲ ਰਿਹਾ, ਨੱਬੇ ਪਰਸੈਂਟ ਪ੍ਰਬੰਧਕ ਮੈਨੂੰ ਐਸੇ ਮਿਲੇ ਜਿਨ੍ਹਾਂ ਨੂੰ ਗੁਰਮਤਿ ਬਾਰੇ ਕੁਝ ਨਹੀਂ ਪਤਾ। ਫਿਰ ਉਹ ਪ੍ਰਚਾਰਕ ਜਦੋਂ ਗੁਰਦੁਆਰੇ ਵਿੱਚ ਆਉਂਦਾ ਹੈ ਨਾ, ਉਹ ਗੁਰਮਤਿ ਦੀ ਜਦੋਂ ਗੱਲ ਕਰਦਾ, ਉਹਨੂੰ ਆਖਿਆ ਜਾਂਦਾ ਇੱਦਾਂ ਨਾ ਕਹਿ, ਸਾਡੇ ਇੱਥੇ ਕੋਈ ਹੋਰ ਹੀ ਮਰਿਆਦਾ ਚੱਲਦੀ ਆ ਰਹੀ ਪਹਿਲਾਂ ਦੀ, ਤੈਨੂੰ ਤੇ ਉਹਦੇ ਉੱਤੇ ਚੱਲਣਾ ਪੈਣਾ ਹੈ। ਉਹ ਵੀ ਸੋਚਦਾ ਹੈ ਵੀ ਮੈਂ ਤਿੰਨ ਸਾਲ ਕੋਰਸ ਕਰਕੇ ਆਇਆ ਤੇ ਇੱਧਰ ਹੁਣ ਮੈਂ ਕੀ ਕਰਾਂ, ਤੇ ਉਹ ਵਿਚਾਰਾ ਸਮਝੌਤਾ ਕਰਦਾ ਹੈ ਫਿਰ, ਕਿਉਂਕਿ ਉਹਨੂੰ ਪਤਾ, ਉਹ ਵੀ ਉਹ ਵੀ ਸੋਚਦਾ ਵੀ ਮੇਰਾ ਵੀ ਇੱਕ ਬੱਚਾ ਏ, ਨਾਲ ਘਰ ਦੀ ਏ, ਕਿੱਥੇ ਕਿੱਥੇ ਭਟਕਾਂਗਾ। ਉਹਨੂੰ ਸਮਝੌਤੇ ਕਰਨੇ ਪੈਂਦੇ ਨੇ। ਜਦੋਂ ਸਮਝੌਤਾਵਾਦੀ ਹੋ ਜਾਂਦਾ ਫਿਰ ਉੱਥੇ ਮਨਮਤ ਹੌਲੀ ਹੌਲੀ ਕਰਦਿਆਂ ਕਰਦਿਆਂ ਮਨਮਤ ਪ੍ਰਚਾਰਨੀ ਸ਼ੁਰੂ ਕਰ ਦਿੰਦਾ। ਮੈਂ ਤਾਂ ਇੱਕ ਬੇਨਤੀ ਕਰਦਾ ਹੁੰਨਾ ਵੀ ਜੇ ਪ੍ਰਚਾਰਕ ਤਿੰਨ ਸਾਲ ਦਾ ਕੋਰਸ ਕਰਦਾ ਏ ਨਾ, ਤੇ ਇੱਕ ਰੂਲ ਇਹ ਵੀ ਬਣਨਾ ਚਾਹੀਦਾ ਏ ਵੀ ਜਿਹਨੇ ਵੀ ਗੁਰਦੁਆਰੇ ਦਾ ਪ੍ਰਬੰਧਕ ਬਣਨਾ ਏ ਨਾ, ਉਹਦੇ ਵਾਸਤੇ ਵੀ ਤਿੰਨ ਸਾਲ ਦਾ ਕੋਰਸ ਚਾਹੀਦਾ ਹੈ, ਉਹਦੇ ਵਾਸਤੇ ਵੀ ਕੋਰਸ ਚਾਹੀਦਾ ਹੈ, ਉਹਨੂੰ ਵੀ ਪੜ੍ਹਾਇਆ ਤੇ ਜਾਵੇ ਵੀ ਸਿੱਖ ਰਹਿਤ ਮਰਿਆਦਾ ਕਹਿ ਕੀ ਰਹੀ ਹੈ। ਇੱਕ ਵਾਰ ਬੇਨਤੀ ਮੈਂ ਕਰ ਦਿਆਂ ਵੀ ਜੇ ਕੋਈ ਮੇਰੇ ਵਰਗਾ ਪ੍ਰਚਾਰਕ ਹੋਵੇ, ਕੋਈ ਗ੍ਰੰਥੀ ਸਿੰਘ ਹੋਵੇ, ਕੋਈ ਰਾਗੀ ਸਿੰਘ ਹੋਵੇ, ਉਹ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋਣਾ ਚਾਹੀਦਾ, ਪੂਰਨ ਤੌਰ ਤੇ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ। ਤੇ ਜੇ ਇਹ ਢਿੱਲ ਚੁੱਕ ਹੈ ਨਾ ਵੀ ਵੀ ਆਪਣੀ ਵੀ ਵਿੱਚ ਚਲਾ ਲਈਏ ਜਾਂ ਗੁਰੂ ਦੀ ਨਹੀਂ ਮੰਨਦੇ, ਕੁਝ ਆਪਣੇ ਢੰਗ ਨਾਲ ਕਰ ਲਈਏ, ਤਾਂ ਫਿਰ ਮੈਂ ਆਖਾਂਗਾ ਵੀ ਉਹ ਵੀ ਗੱਦਾਰ ਜੇ। ਉਹ ਪ੍ਰਚਾਰਕ ਵੀ ਗੱਦਾਰ ਹੋਇਆ, ਉਹ ਰਾਗੀ ਵੀ ਗੱਦਾਰ ਹੋਇਆ, ਉਹ ਗ੍ਰੰਥੀ ਵੀ ਗੱਦਾਰ ਹੈ, ਜਿਹੜਾ ਗੁਰੂ ਦੇ ਦੱਸੇ ਹੋਏ ਹੁਕਮਾਂ ਦੇ ਮੁਤਾਬਕ ਨਹੀਂ ਤੁਰਦਾ। ਜਿਹੜਾ ਗੁਰੂ ਦੇ ਦੱਸੇ ਹੋਏ ਹੁਕਮਾਂ ਮੁਤਾਬਕ ਤੁਰਦਾ ਹੈ, ਹੱਥ ਜੋੜ ਕੇ ਮੈਂ ਉਸ ਨੂੰ ਫਤਿਹ ਬੁਲਾਉਣਾ, ਉਹਦਾ ਸਤਿਕਾਰ ਕਰਦਾ। ਗੱਲ ਅਸੀਂ ਕਰਦੇ ਹਾਂ ਬਾਬਾ ਬੁੱਢਾ ਜੀ ਦੀ। ਅਸੀਂ ਇਹੀ ਕਹਿੰਦੇ ਨਾ ਗ੍ਰੰਥੀ ਸਿੰਘ ਬਾਬਾ ਬੁੱਢਾ ਜੀ ਦੀ ਪਦਵੀ, ਆਪਾਂ ਇਹੀ ਗੱਲ ਕਹਿੰਦੇ ਹਾਂ। ਤੇ ਮੈਂ ਸੋਚਦਾ ਹੁੰਦਾ ਵੀ ਅੱਜ ਬਾਬਾ ਬੁੱਢਾ ਜੀ ਦਾ ਹਾਲ ਕੀ ਕੀਤਾ ਪਿਆ ਸਾਡੇ ਪ੍ਰਬੰਧਕਾਂ ਨੇ। ਵੈਸੇ ਮੈਂ ਕੇਵਲ ਇੱਥੇ ਦੀ ਗੱਲ ਨਹੀਂ ਕਰ ਰਿਹਾ, ਮਤਾਂ ਕਿਤੇ ਕੋਈ ਆਪਣੇ ਉੱਤੇ ਲਾ ਲਵੇ, ਮੈਂ ਆਲ ਓਵਰ ਸਾਰੀ ਜਗ੍ਹਾ ਦੀ ਗੱਲ ਕਰ ਰਿਹਾ, ਮੈਂ ਡਿਊਟੀ ਦੀ ਗੱਲ ਕਰ ਰਿਹਾ। ਪਹਿਲੀ ਗੱਲ ਤੇ ਗ੍ਰੰਥੀਆਂ ਨੇ ਵੀ ਆਪਣੀ ਡਿਊਟੀ ਇਮਾਨਦਾਰੀ ਨਾਲ ਨਹੀਂ ਨਿਭਾਈ, ਰਾਗੀਆਂ ਨੇ ਵੀ ਨਹੀਂ ਨਿਭਾਈ, ਪ੍ਰਚਾਰਕਾਂ ਨੇ ਵੀ ਉਹਨਾਂ ਨੇ ਵੀ ਨਹੀਂ ਨਿਭਾਈ। ਤੇ ਜੇ ਕਿਸੇ ਨੇ ਨਿਭਾਈ, ਐਸੀ ਗੱਲ ਨਹੀਂ ਵੀ ਸਾਰੇ ਨਹੀਂ ਨਿਭਾਉਂਦੇ, ਬਹੁਤੇ ਐਸੇ ਨੇ ਜਿਹੜੇ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾਉਂਦੇ ਨੇ। ਤੇ ਜਿਹੜੇ ਨਿਭਾਉਂਦੇ ਨੇ ਉਹਨਾਂ ਨੂੰ ਫਿਰ ਪ੍ਰਬੰਧਕਾਂ ਨੇ ਨਹੀਂ ਸਾਂਭਿਆ।
ਅੱਜ ਵੀ ਤੁਸੀਂ ਵੇਖ ਲਓ ਦਿੱਲੀ ਸਰਕਾਰ ਦਾ ਹਿਸਾਬ ਕਿਤਾਬ ਕੀ ਹੈ, ਨੌ ਹਜ਼ਾਰ ਰੁਪਈਆ ਤਨਖਾਹ, ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਵੀ ਘੱਟੋ ਘੱਟ ਨੌ ਹਜ਼ਾਰ ਰੁਪਈਆ ਤਨਖਾਹ ਹੈ ਜਿਹੜਾ ਇੱਥੇ ਨੌਕਰੀ ਕਰਦਾ ਦਿੱਲੀ ਸਰਕਾਰ ਦੀ, ਉਸ ਤੋਂ ਘੱਟ ਨਹੀਂ ਹੈ, ਨੌ ਹਜ਼ਾਰ ਤੋਂ ਉੱਤੇ ਹੀ ਹੋਵੇਗੀ ਜਾਂ ਨੌ ਹਜ਼ਾਰ ਹੋਵੇਗੀ। ਪਰ ਇਹ ਹਾਲਾਤ ਕੀ ਇੱਥੇ ਬਣੇ ਹੋਏ ਨੇ, ਜਿਹੜਾ ਵਿਚਾਰਾ ਗ੍ਰੰਥੀ ਤੇ ਪੰਜ ਹਜ਼ਾਰ 'ਚ ਵਿਚਾਰਾ ਰੁਲਦਾ ਫਿਰਦਾ ਰਹਿ ਜਾਂਦਾ। ਤੇ ਇੱਕ ਬੇਨਤੀ ਕਰਾਂ, ਆਉਣ ਵਾਲਾ ਟਾਈਮ ਐਸਾ ਹੋਵੇਗਾ ਕਿ ਸਾਨੂੰ ਗੁਰਦੁਆਰੇ ਦਾ ਗ੍ਰੰਥੀ ਲੱਭਣਾ ਔਖਾ ਹੋ ਜਾਏਗਾ। ਆਉਣ ਵਾਲਾ ਟਾਈਮ ਐਸਾ ਹੋਏਗਾ ਸਾਨੂੰ ਰਾਗੀ ਲੱਭਣੇ ਔਖੇ ਹੋ ਜਾਣਗੇ, ਸਾਨੂੰ ਪ੍ਰਚਾਰਕ ਲੱਭਣੇ ਔਖੇ ਹੋ ਜਾਣਗੇ। ਪਤਾ ਕਿਉਂ? ਕਿਉਂਕਿ ਜਦੋਂ ਕਿਸੇ ਸੇਵਾਦਾਰ ਨੂੰ ਆਵਾਜ਼ ਵੀ ਮਾਰੀ ਜਾਂਦੀ ਹੈ ਨਾ, ਕਿਸੇ ਰਾਗੀ ਸਿੰਘ ਨੂੰ ਵੀ ਆਵਾਜ਼ ਮਾਰੀ ਜਾਂਦੀ ਹੈ, ਇੱਦਾਂ ਮਾਰੀ ਜਾਂਦੀ ਹੈ ਜਿਵੇਂ ਨੌਕਰ ਹੁੰਦਾ ਸਾਡਾ। ਹੁੰਦੇ ਨਾ ਚੌਂਕੀਦਾਰ ਬੈਠੇ ਹੁੰਦੇ ਨਾ, ਉਹਦੇ ਨਾਲੋਂ ਵੀ ਨੀਵਾਂ ਕਰਕੇ ਵਿਖਾਇਆ ਜਾਂਦਾ ਆ। ਮੈਂ ਅੱਜ ਹੀ ਵੇਖ ਰਿਹਾ ਸੀ, ਮੈਂ ਇਸ ਪਾਸੇ ਕਿਉਂ ਤੁਰ ਪਿਆ, ਇੱਥੇ ਇੱਕ ਬਜ਼ੁਰਗ ਬੈਠੇ ਸੀਗੇ, ਚਲ ਗਏ ਹੁਣ ਉਹ ਉੱਠ ਕੇ, ਪਹਿਲਾਂ ਬੈਠੇ ਸੀ। ਵੀਰ ਜੀ ਇੱਥੇ ਜਿਹੜਾ ਕੜਾਹ ਪ੍ਰਸ਼ਾਦ ਵਰਤਾ ਰਹੇ ਸੀਗੇ, ਉਹਨਾਂ ਨੇ ਜਦੋਂ ਕੜਾਹ ਪ੍ਰਸ਼ਾਦ ਵਰਤਾਇਆ ਤੇ ਉਹ ਜਾਣ ਲੱਗੇ, ਦੋ ਸੱਜਣ ਆ ਕੇ ਫਿਰ ਬਹਿ ਗਏ। ਆਪ ਵੀ ਉੱਠ ਕੇ ਕੜਾਹ ਪ੍ਰਸ਼ਾਦ ਲੈ ਸਕਦੇ ਨੇ, ਪਰ ਉਸ ਬਜ਼ੁਰਗ ਨੇ ਇੰਨੇ ਭੈੜੇ ਢੰਗ ਨਾਲ ਇਸ਼ਾਰਾ ਕੀਤਾ, ਹੂੰ ਹੂੰ ਦੇ। ਇਹ ਇਹ ਕੋਈ ਗੱਲ ਹੈ? ਇਹ ਕੋਈ ਗੱਲ ਕਰਨ ਦਾ ਤਰੀਕਾ ਹੈ? ਵੀ ਤੁਸੀਂ ਉਸ ਸੇਵਾਦਾਰ ਵੀਰ ਨੂੰ ਬੜੇ ਪਿਆਰ ਨਾਲ ਆਖੋ ਵੀ ਸੇਵਾਦਾਰ ਜੀ, ਇਹ ਤੁਸੀਂ ਇਹਨਾਂ ਨੂੰ ਵੀ ਪ੍ਰਸ਼ਾਦ ਦੇ ਦਿਓ, ਇਹ ਬਾਅਦ ਚ ਆਏ ਨੇ, ਜਾਂ ਤੇ ਉਹ ਆਪ ਉੱਠ ਕੇ ਲੈ ਲੈਣ। ਕਿਉਂਕਿ ਜਦੋਂ ਸੇਵਾਦਾਰ ਵੀਰ ਨੇ ਵਰਤਾਇਆ ਕੜਾਹ ਪ੍ਰਸ਼ਾਦ, ਉਦੋਂ ਉਹ ਨਹੀਂ ਸੀ ਹੈਗੇ, ਬਾਅਦ ਚ ਆ ਕੇ ਬੈਠੇ ਨੇ, ਤੇ ਉਹਦਾ ਜਦੋਂ ਵਾਪਸ ਗਿਆ ਉਹਦਾ ਧਿਆਨ ਨਹੀਂ ਪਿਆ ਉੱਥੇ। ਪਰ ਇਹ ਕੋਈ ਤਰੀਕਾ ਨਹੀਂ ਹੈ ਗੱਲ ਕਰਨ ਦਾ। ਵੇਖੋ ਜੀ, ਮੈਂ ਸਿੱਧਾ ਤੇ ਸਪਸ਼ਟ ਜਿਹਾ ਬੰਦਾ, ਮੈਨੂੰ ਗੋਲਮੋਲ ਗੱਲਾਂ ਕਰਨੀਆਂ ਨਹੀਂ ਆਉਂਦੀਆਂ। ਤਿੰਨ ਦਿਨ ਪਹਿਲਾਂ ਵੀ ਮੈਂ ਤੁਹਾਡੇ ਨਾਲ ਵਿਚਾਰ ਸਾਂਝੀ ਕੀਤੀ ਤੇ ਅੱਜ ਵੀ ਕਰ ਰਿਹਾ, ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ। ਇੱਥੇ ਸਾਨੂੰ ਸਾਰਿਆਂ ਨੂੰ ਹੀ ਆਪਣੇ ਆਪ ਨੂੰ ਸੁਧਾਰਨ ਦੀ ਲੋੜ ਹੈ। ਸੰਗਤ ਦਾ ਵੀ ਹਰ ਇੱਕ ਬੰਦਾ ਸੁਧਰ ਜਾਣਾ ਚਾਹੀਦਾ। ਬਹੁਤੇ ਤੇ ਗੁਰਦੁਆਰੇ ਵੀ ਘੜੰਮ ਚੌਧਰੀ ਬਣ ਕੇ ਆਉਂਦੇ ਨੇ। ਘੜੰਮ ਚੌਧਰੀ ਦਾ ਮਤਲਬ ਸਮਝਦੇ ਹੋ? ਉਹ ਗੁਰਦੁਆਰੇ ਵੀ ਆਉਣਗੇ ਤੇ ਕਈ ਥਾਵਾਂ ਦੇ ਉੱਤੇ ਤੇ ਮੈਂ ਐਸਾ ਵੀ ਵੇਖਿਆ, ਉਹ ਭਾਈ ਸਾਹਿਬ ਨੂੰ ਕਹਿਣਗੇ, ਭਾਈ ਸਾਹਿਬ ਜੀ ਚੰਦੋਆ ਟੇਢਾ ਲਾਇਆ ਜੇ, ਭਾਈ ਸਾਹਿਬ ਜੀ ਰੁਮਾਲਾ ਸਿੱਧਾ ਨਹੀਂ ਦਿੱਤਾ ਤੁਸੀਂ, ਭਾਈ ਸਾਹਿਬ ਜੀ ਬਾਹਰ ਪਾਣੀ ਸੀਗਾ ਸਾਫ਼ ਨਹੀਂ ਕਰਦੇ ਤੁਸੀਂ। ਵੀ ਸਾਰਾ ਕੰਮ ਭਾਈ ਦਾ ਹੀ ਹੈ। ਭਰਾਵਾ, ਗੁਰਦੁਆਰਾ ਸਾਰਿਆਂ ਦਾ ਸਾਂਝਾ ਏ, ਤੂੰ ਆਪ ਸਾਫ਼ ਕਰ ਲੈ। ਜੇ ਚੰਦੋਆ ਕਿਤੇ ਟੇਢਾ ਏ, ਰੁਮਾਲਾ ਕਿਤੇ ਟੇਢਾ ਦਿੱਤਾ ਗਿਆ ਤੇ ਆਪ ਆਪ ਸਹੀ ਕਰ ਦੇ। ਵੀ ਭਾਈ ਸਵੇਰੇ ਚਾਰ ਵਜੇ ਵੀ ਉੱਠੇ ਤੇ ਤੁਹਾਡੀਆਂ ਗਾਲਾਂ ਵੀ ਸਾਰਾ ਦਿਨ ਸੁਣਦਾ ਰਵੇ। ਇੱਕ ਬੇਨਤੀ ਕਰਾਂਗਾ, ਭਾਈ ਵੀ ਇਮਾਨਦਾਰ ਹੋਵੇ ਆਪਣੇ ਕੰਮ ਦੇ ਪ੍ਰਤੀ। ਫਿਰ ਬੇਨਤੀ ਕਰ ਰਿਹਾ, ਗ੍ਰੰਥੀ ਵੀ ਇਮਾਨਦਾਰ ਹੋਵੇ ਤੇ ਪ੍ਰਬੰਧਕਾਂ ਨੂੰ ਵੀ ਚਾਹੀਦਾ ਵੀ ਉਹ ਵੀ ਇਮਾਨਦਾਰ ਹੋਣ ਆਪਣੀ ਡਿਊਟੀ ਦੇ ਪ੍ਰਤੀ। ਉਹਨਾਂ ਦੀ ਡਿਊਟੀ ਕੀ ਹੈ? ਉਹਨਾਂ ਦੀ ਡਿਊਟੀ ਹੈ ਮੈਨੇਜਮੈਂਟ ਜਿਹੜੀ ਹੈ ਉਹ ਵੇਖਣੀ, ਪੱਖੇ ਚੱਲਦੇ ਪਏ ਨੇ, ਏਸੀ ਚੱਲਦਾ ਪਿਆ, ਲਾਈਟਾਂ ਜਿਹੜੀਆਂ ਗੁਰਦੁਆਰੇ ਸਾਰੀਆਂ ਜਗਦੀਆਂ ਨੇ, ਬਿਜਲੀ ਦਾ ਬਿੱਲ ਭਰ ਦਿੱਤਾ ਗਿਆ ਹੈ, ਪਾਣੀ ਦਾ ਬਿੱਲ ਚੱਲ ਗਿਆ ਹੈ, ਲੰਗਰ ਦਾ ਪ੍ਰਬੰਧ ਹੋ ਗਿਆ ਹੈ। ਇਹ ਪ੍ਰਬੰਧਕਾਂ ਦੇ ਕੰਮ ਹੁੰਦੇ ਨੇ। ਜਿਹੜਾ ਗੁਰਮਤਿ ਦਾ ਕੰਮ ਹੈ ਨਾ, ਉਹ ਪ੍ਰਚਾਰਕ ਦਾ ਹੈ, ਉਹ ਗ੍ਰੰਥੀ ਸਿੰਘ ਦਾ ਹੈ, ਉਹ ਰਾਗੀ ਸਿੰਘ ਦਾ ਹੈ।
ਉੱਥੇ ਕਿਸੇ ਵੀ ਪ੍ਰਬੰਧਕ ਨੂੰ ਇਹ ਹੱਕ ਨਹੀਂ ਹੋਣਾ ਚਾਹੀਦਾ ਵੀ ਗੁਰਮਤਿ ਦੀ ਗੱਲ ਜੇ ਪ੍ਰਚਾਰਕ ਕਰਦਾ, ਹਾਂ ਜੇ ਉਹ ਮਨਮਤ ਬੋਲ ਰਿਹਾ ਫਿਰ ਤੇ ਉਹਨੂੰ ਆਖੋ ਵੀ ਭਾਈ ਸਾਹਿਬ ਜੀ ਇਹ ਤੁਸੀਂ ਮਨਮਤ ਸੁਣਾ ਰਹੇ ਹੋ, ਠੀਕ ਨਹੀਂ ਕਰਦੇ ਪਏ। ਪਰ ਜੇ ਉਹ ਗੁਰਮਤਿ ਦੀ ਗੱਲ ਕਰ ਰਿਹਾ ਨਾ, ਤੇ ਕਰਦਾ ਵੀ ਗੁਰੂ ਗ੍ਰੰਥ ਸਾਹਿਬ ਦੇ ਅਕੋਰਡਿੰਗ ਪਿਆ, ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੇ ਅਕੋਰਡਿੰਗ ਪਿਆ, ਤੇ ਕਿਸੇ ਨੂੰ ਇਹ ਹੱਕ ਨਹੀਂ ਹੈ ਵੀ ਉਹਦੇ ਗੱਲ ਕੀਤੀ ਦੇ ਵਿੱਚ ਕੋਈ ਦਖਲਅੰਦਾਜ਼ੀ ਦਿੱਤੀ ਜਾਵੇ ਵੀ ਇੱਦਾਂ ਨਹੀਂ ਤੂੰ ਇੱਦਾਂ ਬੋਲ। ਕਿਸੇ ਨੂੰ ਇਹ ਹੱਕ ਨਹੀਂ ਹੈ। ਇਸ ਗੱਲ ਨੂੰ ਪੱਲੇ ਬੰਨ੍ਹ ਲੈਣਾ ਚਾਹੀਦਾ ਸਾਨੂੰ ਸਾਰਿਆਂ ਨੂੰ। ਤੇ ਜਿੱਦਣ ਇਹ ਸਾਰੀਆਂ ਗੱਲਾਂ ਅਸੀਂ ਪੱਲੇ ਬੰਨ੍ਹ ਲਈਆਂ, ਹਰ ਕਿਸੇ ਨੇ, ਸੰਗਤ ਨੇ ਵੀ ਆਪਣੀ ਡਿਊਟੀ ਨਿਭਾਉਣੀ ਇਮਾਨਦਾਰੀ ਨਾਲ ਸ਼ੁਰੂ ਕਰ ਦਿੱਤੀ, ਪ੍ਰਬੰਧਕਾਂ ਨੇ ਵੀ ਕਰ ਦਿੱਤੀ, ਮੇਰੇ ਵਰਗੇ ਪ੍ਰਚਾਰਕ, ਰਾਗੀ, ਗ੍ਰੰਥੀ ਸਿੰਘ ਨੇ ਵੀ ਆਪਣੀ ਡਿਊਟੀ ਇਮਾਨਦਾਰੀ ਨਾਲ ਨਿਭਾਉਣੀ ਸ਼ੁਰੂ ਕਰ ਦਿੱਤੀ ਨਾ, ਉਦਣ ਵੇਖਿਓ ਕ੍ਰਾਂਤੀ ਕੀ ਆਉਂਦੀ। ਅੱਜ ਅਸੀਂ ਕਹਿੰਦੇ ਆ ਨਾ, ਅੱਜ ਜੀ ਇੰਨੇ ਦੀਵਾਨ ਹੁੰਦੇ ਨੇ, ਇੰਨਾ ਸਭ ਕੁਝ ਹੁੰਦਾ ਏ, ਅੱਜ ਫਿਰ ਵੀ ਸਿੱਖੀ ਵਾਲੇ ਪਾਸੇ ਨੂੰ ਲੋਕਾਂ ਦਾ ਰੁਝਾਨ ਕਿਉਂ ਨਹੀਂ ਹੈ? ਕਾਰਨ ਇਹੀ ਹੈ ਜੀ, ਗਲਤੀਆਂ ਸਾਰਿਆਂ ਦੇ ਵਿੱਚ ਹੀ ਨੇ, ਗਲਤੀਆਂ ਮੇਰੇ ਵਰਗਿਆਂ ਦੇ ਵਿੱਚ ਵੀ ਨੇ, ਸਭ ਦੇ ਵਿੱਚ ਹੀ ਨੇ। ਕਿਉਂਕਿ ਕਿਤੇ ਨਾ ਕਿਤੇ ਅਸੀਂ ਕੋਈ ਨਾ ਕੋਈ ਮਿਸਟੇਕ ਜਿਹੜੀ ਹੈ ਉਹ ਕਰਨ ਲੱਗੇ ਹੋਏ ਆ, ਤੇ ਉਹਦੇ ਕਰਕੇ ਜਿਹੜਾ ਹਿਸਾਬ ਕਿਤਾਬ ਜਿਹੜਾ ਹੈ ਨਾ ਉਹ ਸਾਰੇ ਪਾਸੇ ਵਿਗੜਿਆ ਪਿਆ। ਤੇ ਗੁਰੂ ਸਾਹਿਬ ਸਾਨੂੰ ਇਹੀ ਸਮਝਾਉਂਦੇ ਨੇ, ਕਹਿੰਦੇ ਹੇ ਭਲਿਆ, ਆਪਣੀ ਡਿਊਟੀ ਨੂੰ ਇਮਾਨਦਾਰੀ ਨਾਲ ਕਰਨਾ ਸਿੱਖ, ਆਪਣੀ ਡਿਊਟੀ ਨੂੰ ਇਮਾਨਦਾਰੀ ਨਾਲ ਨਿਭਾਉਣਾ ਸਿੱਖ। ਜੋ ਗੁਰੂ ਨੇ ਤੇਰੀ ਡਿਊਟੀ ਲਾਈ ਹੈ ਨਾ, ਉਹਨੂੰ ਇਮਾਨਦਾਰੀ ਨਾਲ ਨਿਭਾ। ਤੇ ਜਿੱਦਣ ਇਹ ਕੰਮ ਕਰਨਾ ਆ ਗਿਆ, ਉਦਣ ਮੈਂ ਵੀ ਗੱਲ ਆਖਾਂਗਾ ਕਿ ਜੇ ਅੱਜ ਮੰਨ ਲਓ ਗ੍ਰੰਥੀ ਸਿੰਘ ਸਾਡੇ ਕੋਲ ਹੈ ਜਾਂ ਕੋਈ ਰਾਗੀ ਸਿੰਘ ਹੈ ਜਾਂ ਕੋਈ ਪ੍ਰਚਾਰਕ ਹੈ, ਉਹਦੀ ਤਨਖਾਹ ਇੰਨੀ ਕੁ ਤਾਂ ਹੋਣੀ ਚਾਹੀਦੀ ਹੈ ਜਿੰਨੇ ਕੁ ਨਾਲ ਉਹਦਾ ਵਿਚਾਰੇ ਦਾ ਗੁਜ਼ਾਰਾ ਹੋ ਜਾਵੇ। ਕਿਉਂ ਜੀ? ਮੈਂ ਤਾਂ ਬਹੁਤੇ ਗੁਰਦੁਆਰਿਆਂ 'ਚ ਵੇਖਿਆ ਸੇਵਾਦਾਰ ਦੀ ਤਨਖਾਹ ਢਾਈ ਹਜ਼ਾਰ ਰੁਪਈਆ। ਗੁਜ਼ਾਰਾ ਹੋ ਜਾਂਦਾ ਜੀ ਢਾਈ ਹਜ਼ਾਰ 'ਚ ਤੁਹਾਡਾ ਸਾਰਿਆਂ ਦਾ? ਤੇ ਉਹ ਵੀ ਤੇ ਬੰਦਾ ਹੀ ਹੈ, ਫਿਰ ਉਹ ਕਿੱਦਾਂ ਕਰਦਾ ਹੋਏਗਾ ਦੱਸੋ? ਜੇ ਪੰਜ ਹਜ਼ਾਰ ਵਿੱਚ ਸਾਡਾ ਗੁਜ਼ਾਰਾ ਨਹੀਂ ਹੁੰਦਾ, ਕਿੰਨੀਆਂ ਚੀਜ਼ਾਂ, ਛੱਤੀ ਸੌ ਚੀਜ਼ਾਂ ਦੀ ਲੋੜ ਪੈ ਜਾਂਦੀ ਜੀ। ਪਰਿਵਾਰ ਸਾਰਿਆਂ ਦੇ ਹੁੰਦੇ, ਮਾਂ ਪਿਓ, ਬੱਚੇ, ਘਰ ਵਾਲੀ, ਕਈਆਂ ਦੇ ਭਰਾ ਵੀ ਹੁੰਦੇ ਨੇ, ਭੈਣਾਂ ਵੀ ਹੁੰਦੀਆਂ ਨੇ, ਪਰਿਵਾਰ ਤਾਂ ਸਾਰਿਆਂ ਦੇ ਨੇ। ਪਤਾ ਨਹੀਂ ਕਿੱਦਾਂ ਮੈਂ ਮੈਨੇਜ ਕਰਦੇ ਹੋਣਗੇ, ਮੈਂ ਹੈਰਾਨ ਰਹਿ ਜਾਂਦਾ ਵਾਂ। ਮੇਰਾ ਕਈ ਵਾਰੀ ਅੰਦਰੋਂ ਰੋਣ ਨੂੰ ਆਉਂਦਾ ਵੀ ਕੀ ਹਾਲਾਤ ਬਣੇ ਹੋਏ। ਇੱਕ ਪਾਸੇ ਅਸੀਂ ਬਾਬਾ ਬੁੱਢਾ ਜੀ ਦੀ ਪਦਵੀ ਦਿੰਦੇ ਹਾਂ, ਦੂਜੇ ਪਾਸੇ ਇਹ ਹਾਲਾਤ ਬਣਾਏ ਹੋਏ ਨੇ। ਕਮਾਲ ਨਹੀਂ ਹੈ ਜੀ ਵੈਸੇ? ਜੇ ਸਾਡਾ ਗੁਜ਼ਾਰਾ ਨਹੀਂ ਹੁੰਦਾ ਤੇ ਉਹਨਾਂ ਦਾ ਗੁਜ਼ਾਰਾ ਕਿਵੇਂ ਹੁੰਦਾ ਹੈ? ਮੈਨੂੰ ਇਹ ਕੋਈ ਦੱਸੇ। ਅੱਛਾ, ਇੰਨੇ ਵੱਡੇ ਵੱਡੇ ਨਗਰ ਕੀਰਤਨ ਕੱਢ ਕੇ ਇਹ ਕੁਝ ਨਹੀਂ ਬਣਨਾ, ਇਹ ਕੁਝ ਨਹੀਂ ਬਣਨਾ। ਹਰ ਕਿਸੇ ਨੂੰ ਇਮਾਨਦਾਰ ਹੋਣ ਦੀ ਲੋੜ ਹੈ। ਅੱਜ ਦੇ ਟਾਈਮ 'ਚ ਸਾਰੇ ਬੇਈਮਾਨ ਹੋ ਕੇ ਫਿਰਦੇ ਨੇ, ਮੈਨੂੰ ਮਾਫ ਕਰਿਓ, ਸਾਰੇ ਬੇਈਮਾਨ ਹੋ ਕੇ ਫਿਰਦੇ ਨੇ। ਜਦੋਂ ਫਿਰ ਇੱਦਾਂ ਦੀ ਗੱਲ ਹੁੰਦੀ ਹੈ ਨਾ ਵੀ ਉਹਨਾਂ ਵਿਚਾਰਿਆਂ ਨੂੰ ਤਨਖਾਹ ਘੱਟ ਮਿਲਦੀ ਹੈ, ਉਹ ਕਹਿੰਦੇ ਅਸੀਂ ਕੰਮ ਵੀ ਉਹਨਾਂ ਕੀ ਕਰਾਂਗੇ ਫਿਰ, ਉਹ ਕੰਮ ਵੀ ਫਿਰ। ਮੈਨੂੰ ਮਾਫ ਕਰ ਦਿਓ, ਕੋਈ ਮੇਰਾ ਇੱਥੇ ਵੀਰ ਬੈਠਾ ਹੋਵੇ ਜਿਹੜਾ ਗ੍ਰੰਥੀ ਸਿੰਘ ਹੈ, ਤਾਂ ਮੈਂ ਉਹ ਕੋਲ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ। ਫਿਰ ਜਦੋਂ ਐਸਾ ਹੁੰਦਾ ਨਾ, ਜਦੋਂ ਵਿਚਾਰਿਆਂ ਦੇ ਹੱਥ 'ਚ ਪੰਜ ਹਜ਼ਾਰ ਰੁਪਇਆ ਮਹੀਨੇ ਦਿੱਤਾ ਜਾਂਦਾ, ਉਹਨਾਂ ਵਿਚਾਰਿਆਂ ਦੇ ਮਨ 'ਚ ਜਦੋਂ ਅਰਦਾਸ ਕਰ ਰਹੇ ਹੁੰਦੇ ਨੇ ਨਾ, ਇਹੀ ਖਿਆਲ ਹੁੰਦਾ ਵੀ ਅੱਜ ਕਿੰਨੇ ਦਸ ਦਸ ਦੇ ਨੋਟ ਆਉਂਦੇ ਨੇ, ਇਹ ਹੁੰਦਾ ਤੇ ਹੋਏਗਾ ਵੀ ਜੀ ਉਹਨਾਂ ਦੇ ਮਨ ਵਿੱਚ। ਕਿਉਂ ਹੋਏਗਾ? ਕਿਉਂਕਿ ਉਹਨਾਂ ਵਿਚਾਰਿਆਂ ਦੀ ਨਿਗਾਹ ਉੱਥੇ ਰਹਿੰਦੀ ਹੈ। ਤੇ ਜੇ ਉਹ ਪਹਿਲਾਂ ਹੀ ਰੱਜੇ ਹੋਣ, ਤਨਖਾਹ ਹੋਵੇ ਵੀਹ ਪੱਚੀ ਹਜ਼ਾਰ ਰੁਪਈਆ। ਜੇ ਹੁਣ ਬਾਹਰਲੀ ਨੌਕਰੀ ਉੱਤੇ ਕੋਈ ਲੱਗਦਾ ਹੈ, ਅਸੀਂ ਆਪਣੇ ਬੱਚਿਆਂ ਨੂੰ ਜੇ ਅੱਜ ਨੌਕਰੀ ਉੱਤੇ ਵੇਖਣਾ ਚਾਹਾਂਗੇ ਨਾ, ਅਸੀਂ ਕਹਾਂਗੇ ਪੁੱਤ ਘੱਟੋ ਘੱਟ ਵੀਹ ਹਜ਼ਾਰ ਤੇ ਤਨਖਾਹ ਹੋਵੇ ਤੇਰੀ। ਉਹ ਗ੍ਰੰਥੀ ਨੇ ਵਿਚਾਰੇ ਨੇ ਵੀਹ ਸਾਲ ਤੋਂ ਸ਼ੁਰੂ ਕੀਤਾ ਸੀ, ਸੱਠ ਸਾਲ ਹੋ ਗਿਆ, ਤਨਖਾਹ ਉੱਥੇ ਪੰਜ ਛੇ ਪੰਜ ਛੇ ਪੰਜ ਛੇ ਸਾਢੇ ਚਾਰ ਪੰਜ ਛੇ ਉੱਥੇ ਦੀ ਉੱਥੇ। ਇਹ ਸੋਚਣਾ ਪਏਗਾ ਸਾਨੂੰ। ਵੈਸੇ ਜੇ ਅਸੀਂ ਆਪਣੇ ਬਾਰੇ ਸੋਚਦੇ ਹਾਂ ਤਾਂ ਉਹਨਾਂ ਬਾਰੇ ਵੀ ਸੋਚਣਾ ਪਏਗਾ ਵੀ ਹਿਸਾਬ ਕਿਤਾਬ ਜਿਹੜਾ ਏ ਉਹ ਬੈਲੈਂਸ ਹੋ ਕੇ। ਜਿੱਦਣ ਅੱਜ ਤੁਸੀਂ ਈਸਾਈਆਂ ਨੂੰ ਵੇਖੋ, ਈਸਾਈਆਂ ਦੇ ਕਿਸੇ ਵੀ ਈਸਾਈ ਪ੍ਰਚਾਰਕ ਨੂੰ ਪੁੱਛ ਕੇ ਵੇਖ ਲਿਓ, ਉਹਨੂੰ ਪੁੱਛੋ ਤੇਰੀ ਤਨਖਾਹ ਕਿੰਨੀ ਹੈ, ਪੱਚੀ ਹਜ਼ਾਰ ਤੋਂ ਘੱਟ ਨਹੀਂ ਤਨਖਾਹ ਹੋਏਗੀ ਉਹਦੀ, ਪੱਚੀ ਹਜ਼ਾਰ ਤੋਂ ਘੱਟ ਤਨਖਾਹ ਨਹੀਂ ਹੈ। ਹੁਣ ਜਦੋਂ ਉਹਨਾਂ ਦਾ ਢਿੱਡ ਭਰਿਆ ਪਿਆ ਹੈ ਨਾ, ਉਹਨਾਂ ਨੂੰ ਆਪਣੇ ਪਰਿਵਾਰ ਦੀ ਚਿੰਤਾ ਨਹੀਂ ਹੈ, ਉਹ ਧੜੱਲੇਦਾਰ ਈਸਾਈ ਮਤ ਦਾ ਪ੍ਰਚਾਰ ਕਰ ਰਹੇ। ਪੰਜਾਬ ਦੇ ਵਿੱਚ ਜਾ ਕੇ ਵੇਖ ਲਓ ਕਿੰਨਿਆਂ ਪਿੰਡਾਂ ਦੇ ਵਿੱਚ ਚਰਚਾਂ ਖੁੱਲ੍ਹ ਗਈਆਂ ਨੇ ਤੇ ਕਿੰਨੇ ਜਿਹੜੇ ਈਸਾਈ ਬਣਾ ਕੇ ਉਹਨਾਂ ਨੇ ਰੱਖ ਦਿੱਤੇ। ਹਜੇ ਕਿ ਉਹ ਬੰਨ੍ਹਦੇ ਸਿਰ ਉੱਤੇ ਪੱਗ ਹੀ ਨੇ, ਪਰ ਅੰਦਰੋਂ ਦੀ ਉਹਨਾਂ ਨੇ ਈਸਾਈ ਬਣਾ ਦਿੱਤੇ ਨੇ ਲੋਕ। ਅੱਜ ਤੁਸੀਂ ਵੇਖ ਲਓ, ਇਹਨੂੰ ਕਹਿੰਦੇ ਨੇ ਪ੍ਰਚਾਰ। ਇੱਥੇ ਤੇ ਸਾਡੀਆਂ ਉੱਪਰਲੀਆਂ ਕਮੇਟੀਆਂ ਹੋਵੇ, ਇੱਥੇ ਤੇ ਉਹ ਵਿਚਾਰ ਆਈ ਨਹੀਂ ਨਾ ਵੀ ਪ੍ਰਚਾਰਕਾਂ ਨੂੰ ਕਿਵੇਂ ਸੋਹਣੇ ਢੰਗ ਨਾਲ ਸਾਂਭਿਆ ਜਾਵੇ, ਗ੍ਰੰਥੀਆਂ ਨੂੰ, ਰਾਗੀਆਂ ਨੂੰ ਕਿਵੇਂ ਸੋਹਣੇ ਢੰਗ ਨਾਲ ਸਾਂਭਿਆ ਜਾਵੇ। ਇੱਥੇ ਤੇ ਗੁਰਦੁਆਰਾ ਤੋੜ ਲਿਆ ਫਿਰ ਬਣਾਤਾ, ਤੋੜ ਲਿਆ ਫਿਰ ਬਣਾਤਾ, ਇਦਾਂ ਹੀ ਚੱਲਦਾ ਜੀ ਸਾਡੇ ਇੱਥੇ। ਤੁਸੀਂ ਵੇਖ ਲਓ ਹਾਲਾਤ ਵੀ ਗੁਰਦੁਆਰਾ ਜਿਹੜਾ ਚੰਗੀ ਭਲੀ ਜਗ੍ਹਾ ਹੈ ਨਾ, ਉਹਨੂੰ ਵੀ ਤੋੜ ਦੇਣਗੇ। ਅਸੀਂ ਸਾਰੇ ਵੇਖਦੇ ਹਾਂ, ਮੈਂ ਵੀ ਇੱਥੇ ਦਾ ਰਹਿਣ ਵਾਲਾ, ਤੁਸੀਂ ਵੀ ਇੱਥੇ ਰਹਿਣ ਵਾਲੇ ਹੋ। ਤੋੜ ਲਿਆ ਬਣਾ ਲਿਆ, ਤੋੜ ਲਿਆ ਬਣਾ ਲਿਆ। ਉਹ ਭਲਿਓ, ਜਿਵੇਂ ਮੈਂ ਕੱਲ੍ਹ ਬੇਨਤੀ ਕੀਤੀ ਸੀ ਨਾ, ਵਿੱਚ ਦੁਨੀਆ ਸੇਵ ਕਮਾਈਏ, ਇੱਥੇ ਵੀ ਜਰਾ ਧਿਆਨ ਦਈਏ, ਹੁਣ ਇੱਥੇ ਵੀ ਜਰਾ ਧਿਆਨ ਦਈਏ। ਤੇ ਫਿਰ ਬੇਨਤੀ ਕਰਾਂ, ਧਿਆਨ ਉਹਦੇ ਵੱਲ ਦਿੱਤਾ ਜਾਵੇ ਜਿਹੜਾ ਗ੍ਰੰਥੀ ਸਿੰਘ ਡਿਊਟੀ ਪ੍ਰਤੀ ਇਮਾਨਦਾਰ ਹੈ, ਜਿਹੜਾ ਰਾਗੀ ਸਿੰਘ ਡਿਊਟੀ ਪ੍ਰਤੀ ਇਮਾਨਦਾਰ ਹੈ, ਜਿਹੜਾ ਪ੍ਰਚਾਰਕ ਡਿਊਟੀ ਪ੍ਰਤੀ ਇਮਾਨਦਾਰ ਹੈ, ਉਹਨੂੰ ਸਾਂਭੋ। ਜਿਹੜਾ ਆਪਣੀ ਡਿਊਟੀ ਪ੍ਰਤੀ ਇਮਾਨਦਾਰ ਨਹੀਂ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਕਰਦਾ, ਜਿਹੜਾ ਪੰਥ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਦੀ ਗੱਲ ਨਹੀਂ ਕਰਦਾ, ਉਹਨੂੰ ਕਹੋ ਤੈਨੂੰ ਅਸੀਂ ਨਹੀਂ ਸਾਂਭਾਂਗੇ। ਉਹਨੂੰ ਸਾਫ਼-ਸਾਫ਼ ਕਹਿ ਦਿਓ, ਜਵਾਬ ਦੇ ਦਿਓ, ਜੇ ਤਾਂ ਤੂੰ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰੇਂਗਾ ਤਾਂ ਤੈਨੂੰ ਸਾਂਭਿਆ ਜਾਏਗਾ, ਜੇ ਤੂੰ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਕਰਦਾ ਤੈਨੂੰ ਹੱਥ ਜੋੜੇ ਤੂੰ ਜਾ ਸਕਦਾ ਗੁਰਦੁਆਰੇ ਚੋਂ। ਸਾਂਭੋ ਉਹਨੂੰ ਜਿਹੜਾ ਗੁਰੂ ਦੀ ਗੁਰੂ ਦੀ ਗੱਲ ਕਰਦਾ। ਜਿੱਦਣ ਗੁਰੂ ਦੀ ਗੱਲ ਕਰਨ ਵਾਲਿਆਂ ਨੂੰ ਸਾਂਭਣਾ ਸ਼ੁਰੂ ਕਰ ਦਿੱਤਾ ਨਾ, ਤੁਸੀਂ ਵੇਖ ਲਿਓ ਉਦਣ ਕੀ ਬਣਦਾ ਹੈ। ਅੱਜ ਜਦੋਂ ਮੇਰੇ ਵਰਗਾ ਬੋਲਦਾ ਹੈ, ਉਹਨੂੰ ਆਪਣੇ ਢਿੱਡ ਦਾ ਫਿਕਰ ਹੈ, ਉਹਨੂੰ ਆਪਣੇ ਘਰ ਦਾ ਫਿਕਰ ਹੈ, ਉਹ ਫਿਕਰ ਹੀ ਮਾਰ ਜਾਂਦੇ ਵਿਚਾਰੇ ਨੂੰ, ਬਾਕੀ ਦਾ ਕੋਈ ਕੀ ਹੋਣਾ। ਇਸ ਕਰਕੇ ਥੋੜ੍ਹੀ ਜਿਹੀ ਖੁੱਲ੍ਹ ਦਈਏ, ਥੋੜ੍ਹਾ ਆਪਣਾ ਹਿਰਦਾ ਜਿਹੜਾ ਉਹਨੂੰ ਵਿਸ਼ਾਲ ਕਰੀਏ, ਥੋੜ੍ਹੀ ਸੋਚ ਨੂੰ ਹੋਰ ਵਿਸ਼ਾਲ ਕਰੀਏ ਆਪਣੀ ਨੂੰ। ਕੇਵਲ ਬਿਲਡਿੰਗ ਬਣਾਉਣ ਨਾਲ ਕੁਝ ਨਹੀਂ ਹੋ ਜਾਣਾ, ਕੇਵਲ ਨਗਰ ਕੀਰਤਨ ਕੱਢ ਲੈਣ ਨਾਲ ਕੁਝ ਨਹੀਂ ਹੋ ਜਾਣਾ, ਮਹਿੰਗੇ ਮਹਿੰਗੇ ਸਟਾਲ ਲਾਉਣ ਨਾਲ ਕੁਝ ਨਹੀਂ ਹੋ ਜਾਣਾ। ਹਰ ਕਿਸੇ ਨੂੰ ਆਪਣੀ ਡਿਊਟੀ ਪ੍ਰਤੀ ਇਮਾਨਦਾਰ ਹੋਣਾ ਪਵੇਗਾ।